ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੇਖੋ, ਮੇਰੀਆਂ ਨਾ ਕਈ ਭੈਣਾਂ ਦੇ ਮੈਸੇਜ ਆ ਰਹੇ ਸੀ ਵੀ ਦੀਦੀ ਅਸੀਂ ਸਾਈਡ ਸਿਲਾਈ ਕਿੰਨੀ ਰੱਖੀਏ, ਮਤਲਬ ਵੀ ਅਸੀਂ ਕਮਰ ਦਾ ਨਿਸ਼ਾਨ ਵੀ ਸਾਡੀ ਬ੍ਰੈਸਟ ਇੰਨੀ ਹੈਗੀ ਵੀ ਅਸੀਂ ਕਮਰ ਦਾ ਨਿਸ਼ਾਨ ਕਿੰਨੇ ਤੇ ਲਾਈਏ। ਇੱਕ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਸੀ ਵੀ ਸਾਡੇ ਮੋਢੇ ਡਿੱਗਦੇ ਨੇ, ਤੇ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਹੋਇਆ ਸੀ ਵੀ ਮੋਢੇ 'ਚ ਨਾ ਮੈਨੂੰ ਮਤਲਬ ਕਿ ਪਿਛਲੇ ਪਾਸੇ ਖਿਚਾਅ ਮਹਿਸੂਸ ਹੁੰਦਾਗਾ, ਵੀ ਜਿੱਦਾਂ ਆਪਣਾ ਮੋਢਾ ਤੰਗ ਹੁੰਦਾ। ਦੇਖੋ, ਅੱਜ ਆਪਾਂ ਕਿਸੇ ਕੁੜਤੀ ਦੀ ਕਟਿੰਗ ਨਹੀਂ ਕਰਨੀ। ਅੱਜ ਮੈਂ ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆ ਰਹੀ ਆ, ਸਿਰਫ ਉਹਨਾਂ ਬਾਰੇ ਦੱਸਾਂਗੀ। ਦੇਖੋ, ਇਹ ਆਪਣਾ ਕੁੜਤੀ ਦਾ ਕੱਪੜਾ ਆਪਾਂ ਇੱਦਾਂ ਰੱਖਦੇ ਹੁੰਨੇ ਆ ਚਾਰ ਤਹਿਆਂ ਦੇ ਵਿੱਚ, ਆਪਣਾ ਉਦਾਂ ਹੀ ਕੱਪੜਾ ਰੱਖਿਆ ਹੋਇਆ ਵੀ ਇਹ ਕੁੜਤੀ ਦਾ ਆਪਣਾ ਜਿੱਦਾਂ ਲਾ ਲਓ ਕੱਪੜਾ ਹੈਗਾ, ਐਦਾਂ ਦੇਖੋ ਜੀ ਫੋਲਡ ਕਰਕੇ ਰੱਖਿਆ ਹੋਇਆ ਹੈਗਾ। ਹੁਣ ਸਭ ਤੋਂ ਪਹਿਲਾਂ ਆਪਾਂ ਤੀਰਾ ਰੱਖਣਾ ਹੁੰਦਾ। ਤੀਰਾ ਰੱਖਣ ਦਾ ਆਪਣਾ ਤਰੀਕਾ ਕੀ ਹੁੰਦਾ? ਦੇਖੋ, ਹਰ ਇੱਕ ਦੀ ਮਤਲਬ ਕਿ ਜਿਹੜੀ ਸਰੀਰ ਦਾ ਆਪੋ ਆਪਣਾ ਨਾਪ ਹੁੰਦਾ ਹੈਗਾ। ਐਦਾਂ ਨਾਪ ਕੇ ਆਪਾਂ ਇੱਕ ਮੋਢੇ ਤੋਂ ਦੂਸਰੇ ਮੋਢੇ ਤੱਕ ਦੇਖ ਸਕਦੇ ਹਾਂ ਵੀ ਕਿੰਨਾ ਤੀਰਾ। ਆਪਾਂ ਗਰਦਨ ਦੇ ਨੀਚੇ ਇੰਚੀ ਟੇਪ ਰੱਖਣਾ ਆਪਣੇ ਪਿਛਲੇ ਪਾਸੇ, ਗਰਦਨ ਦੇ ਨੀਚੇ ਇੱਕ ਸ਼ੋਲਡਰ ਤੋਂ ਲੈ ਕੇ ਦੂਸਰੇ ਤੱਕ ਨਾਪਣਾ। ਜਿੰਨਾ ਤੁਹਾਡਾ ਤੀਰਾ ਆ ਗਿਆ, ਠੀਕ ਆ ਜੀ, ਆਪਾਂ ਉਹਦਾ ਹਾਫ ਕਰਨਾ ਹੁੰਦਾ। ਜਿੱਦਾਂ ਤੁਸੀਂ ਲਾ ਲਓ ਜਿਵੇਂ ਮੇਰਾ ਤੀਰਾ ਪੰਦਰਾਂ ਗਾ, ਆਪਾਂ ਪੰਦਰਾਂ ਦਾ ਹਾਫ ਕਰਨਾ ਹੁੰਦਾ। ਪੰਦਰਾਂ ਦਾ ਹਾਫ ਹੋ ਗਿਆ ਸਾਢੇ ਸੱਤ ਇੰਚ। ਜੇ ਆਪਾਂ ਬੈਂਡ ਨੈਕ ਰੈਡੀ ਕਰਨਾ ਜਾਂ ਬੈਂਡ ਨੈਕ ਰੈਡੀ ਕਰਨਾ, ਫਿਰ ਤਾਂ ਆਪਾਂ ਸਾਢੇ ਸੱਤ ਇੰਚ ਹੀ ਰੱਖਾਂਗੇ, ਜ਼ਿਆਦਾ ਕੰਫਰਟੇਬਲ ਪਾਉਣਾ। ਆਪਾਂ ਅੱਠ ਵੀ ਰੱਖ ਸਕਦੇ ਹਾਂ, ਅੱਠ ਦੇ ਵਿੱਚ ਵੀ ਤੁਹਾਡੇ ਮੋਢੇ ਡਿੱਗਣਗੇ ਨਹੀਂ ਜਦੋਂ ਕਾਲਰ ਲੱਗ ਗਈ। ਜੇ ਬੋਟ ਨੈਕ ਰੈਡੀ ਕਰਨਾਗਾ, ਦੇਖੋ ਜੀ, ਫੇਰ ਆਪਾਂ ਜਿੰਨਾ ਆਪਣਾ ਤੀਰਾ ਹੁੰਦਾ ਉਨਾ ਹੀ ਰੱਖਣਾ। ਜੇ ਉਸ ਤੋਂ ਬਾਅਦ ਆਪਾਂ ਛੋਟਾ ਨੈਕ ਪਾਉਣਾ, ਚਾਰ ਇੰਚ ਤੱਕ, ਸਾਢੇ ਚਾਰ ਇੰਚ ਤੱਕ ਨੈਕ ਪਾਉਣਾ, ਤਾਂ ਆਪਾਂ ਤੀਰਾ ਰੱਖਣਾ ਹੁੰਦਾ ਸੱਤ ਇੰਚ। ਜੇ ਆਪਾਂ ਦੇਖੋ ਉਸ ਤੋਂ ਬਾਅਦ ਸੱਤ ਇੰਚ ਤੱਕ ਨੈਕ ਪਾਉਣਾਗਾ, ਮੰਨ ਕੇ ਚੱਲੋ ਪੰਜ, ਛੇ, ਸਾਢੇ ਛੇ, ਸੱਤ ਇੰਚ ਤੱਕ, ਫੇਰ ਆਪਾਂ ਤੀਰਾ ਰੱਖਣਾ ਸਾਢੇ ਛੇ ਇੰਚ, ਠੀਕ ਹੈ ਜੀ। ਜੇ ਉਸ ਤੋਂ ਡੀਪ ਗਲਾ ਪਾਉਣਾਗਾ, ਜਿੱਦਾਂ ਸੱਤ, ਅੱਠ, ਨੌ, ਦਸ ਐਦਾਂ ਨੈਕ ਆਪਾਂ ਪਿਛਲਾ ਗਲਾ ਪਾਉਣਾਗਾ, ਫੇਰ ਆਪਾਂ ਤੀਰਾ ਰੱਖਣਾ ਹੁੰਦਾ ਜੀ ਛੇ ਇੰਚ, ਠੀਕ ਹੈ ਜੀ। ਤੀਰੇ ਦਾ ਬਸ ਆਪਾਂ ਇੱਕ ਗੱਲ ਆਪਣੇ ਦਿਮਾਗ 'ਚ ਬਿਠਾਉਣੀ ਆ, ਜੇ ਆਪਣਾ ਗਲਾ ਛੋਟਾ ਤਾਂ ਆਪਾਂ ਤੀਰਾ ਜ਼ਿਆਦਾ ਰੱਖਣਾ, ਜੇ ਨਾਰਮਲ ਆ ਤਾਂ ਦੇਖੋ ਸਾਢੇ ਛੇ ਰੱਖਣਾ, ਜੇ ਡੀਪ ਆ ਤਾਂ ਆਪਾਂ ਗਲਾ ਜਿਹੜਾ ਤੀਰਾ ਉਹ ਘੱਟ ਰੱਖਣਾ ਗਾ। ਸਾਢੇ ਪੰਜ ਇੰਚ ਤੋਂ ਘੱਟ, ਵੈਸੇ ਮੈਂ ਛੇ ਤੋਂ ਵੀ ਘੱਟ ਕਦੇ ਤੀਰਾ ਨਹੀਂ ਰੱਖਿਆ, ਕਿਉਂਕਿ ਜੇ ਆਪਣਾ ਤੀਰੇ 'ਚ ਨਾ ਮਤਲਬ ਖਿਚਾਅ ਮਹਿਸੂਸ ਹੋਵੇ, ਤੀਰਾ ਤੰਗ ਹੋ ਜਾਵੇ, ਆਪਣਾ ਸਾਰਾ ਸੂਟ ਜੀ ਬੇਕਾਰ ਆ। ਤੀਰੇ ਨੂੰ ਆਪਾਂ ਨਾ ਤਾਂ ਖੋਲ ਸਕਦੇ ਆ, ਨਾ ਕਮੀਜ਼ ਨੂੰ ਉਧੇੜ ਕੇ ਉਹਦਾ ਕੋਈ ਆਪਾਂ ਹੱਲ ਕਰ ਸਕਦੇ ਆ, ਠੀਕ ਹੈ ਜੀ। ਹੁਣ ਦੇਖੋ, ਮੈਂ ਇਹ ਹੈਗੇ ਆ ਬਾਈ ਬ੍ਰੈਸਟ ਦਾ ਸੂਟ ਆ। ਦੇਖੋ, ਘੱਟੋ ਘੱਟ ਦੇਖੋ ਜਿੱਦਾਂ ਲਾ ਲਓ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ ਇੰਚ ਤੱਕ ਮੈਂ ਨਾਰਮਲ ਸਾਢੇ ਛੇ ਤੀਰਾ ਰੱਖਦੀ ਆਂਗੀ। ਜੇ ਡੀਪ ਨੈਕ ਆ ਤਾਂ ਛੇ, ਜੇ ਨਾਰਮਲ ਨੈਕ ਆ ਛੋਟਾ ਤਾਂ ਸੱਤ ਇੰਚ ਤੀਰਾ ਰੱਖਦੀ ਹਾਂ। ਦੇਖੋ, ਆਪਾਂ ਇਹਦੇ ਵਿੱਚ ਤੁਹਾਨੂੰ ਬਾਈ ਇੰਚ ਬ੍ਰੈਸਟ ਮੁਤਾਬਕ ਮੋਢੇ ਦੀ ਕਾਟ ਵਗੈਰਾ ਪਾ ਕੇ ਦਿਖਾਵਾਂਗੇ। ਦੇਖੋ, ਹੁਣ ਆਪਾਂ ਇਹਨਾਂ ਦਾ ਜਿਹੜਾ ਗਲਾ ਗਾ, ਸਾਢੇ ਛੇ ਇੰਚ ਆਪਾਂ ਜਿਹੜਾ ਤੀਰਾ ਉਹ ਸਾਢੇ ਛੇ ਹੀ ਰੱਖਣਾ, ਠੀਕ ਆ ਜੀ। ਇਸ ਤਰੀਕੇ 'ਚ ਆਪਾਂ ਤੀਰਾ ਰੱਖ ਸਕਦੇ ਆਂਗੇ। ਤੀਰਾ ਆਪਾਂ ਬਹੁਤ ਸੋਚ ਸਮਝ ਕੇ ਰੱਖਣਾ ਹੁੰਦਾ ਗਾ। ਉਸ ਤੋਂ ਬਾਅਦ ਆਪਾਂ ਮੋਢਾ ਰੱਖਣਾ ਹੁੰਦਾ ਜੀ। ਨੈਕਸਟ ਸਟੈਪ ਹੁੰਦਾ ਮੋਢਾ। ਮੋਢਾ ਦੇਖੋ ਭੈਣੇ, ਮੈਂ ਹਰ ਇੱਕ ਸਾਈਜ਼ ਦੇ ਵਿੱਚ ਬੱਚਿਆਂ ਦੇ ਸੂਟ ਨੂੰ ਛੱਡ ਕੇ ਲੇਡੀਜ਼ ਸੂਟ ਚਾਹੇ ਹੈਵੀ ਸਾਈਜ਼ ਆ ਚਾਹੇ ਨਾਰਮਲ ਸਾਈਜ਼ ਆ, ਮੋਢਾ ਆਪਾਂ ਰੱਖਦੇ ਆਂ ਜੀ ਸਾਢੇ ਸੱਤ ਇੰਚ। ਸਾਢੇ ਸੱਤ ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਦੇਖੋ ਜੀ ਅੱਧਾ ਇੰਚ ਮੈਂ ਇੱਥੋਂ ਘਟਾ ਦੇਣਾ। ਆਪਾਂ ਇੱਥੇ ਸਾਢੇ ਛੇ ਸੀ, ਇੱਥੇ ਆਪਾਂ ਛੇ ਕਰ ਲੈਣਾ, ਅੱਧਾ ਇੰਚ ਜ਼ਰੂਰ ਘਟਾਉਣਾ। ਇਹਦਾ ਬਣਾ ਲੈਣਾ ਆਪਾਂ ਦੇਖੋ ਜੀ ਬਾਕਸ, ਇਸ ਤਰ੍ਹਾਂ ਇਸ ਤਰ੍ਹਾਂ ਬਾਕਸ ਬਣਾ ਲਿਆ। ਬਾਕਸ ਬਣਾਉਣ ਤੋਂ ਬਾਅਦ ਹੁਣ ਆਪਾਂ ਸਭ ਤੋਂ ਪਹਿਲਾਂ ਇੱਥੇ ਕਾਟ ਪਾਉਣੀ ਆ ਅੱਧਾ ਇੰਚ ਦੀ। ਦੇਖੋ ਮੈਂ ਮੋਢਾ ਸਾਢੇ ਸੱਤ ਇੰਚ ਤੋਂ ਘੱਟ ਤਾਂ ਨਹੀਂ ਰੱਖਦੀ। ਹੁਣ ਜਦੋਂ ਆਪਾਂ ਇੱਥੇ ਕਾਟ ਪਾਤੀ, ਜਿਹੜਾ ਆਪਣਾ ਮੋਢਾ ਦੇਖੋ ਜੀ ਇਹ ਸੱਤ ਇੰਚ ਹੀ ਰਹਿ ਗਿਆ। ਜੇ ਆਪਾਂ ਮੋਢਾ ਪਹਿਲਾਂ ਸੱਤ ਰੱਖ ਲਾਂਗੇ ਤਾਂ ਇਹ ਕਾਟ ਪਾਉਣ ਤੋਂ ਬਾਅਦ ਮੋਢੇ ਨੇ ਸਾਢੇ ਛੇ ਰਹਿ ਜਾਣਾ। ਫਿਰ ਇੱਥੇ ਪਲੇਟ ਪੈ ਜਾਂਦੀ ਆ, ਪਲੇਟ ਦੇ ਵਿੱਚ ਵੀ ਆਪਣਾ ਅੱਧਾ ਇੰਚ ਕੱਪੜਾ ਆ ਜਾਂਦਾ। ਜਦੋਂ ਆਪਾਂ ਇੱਥੇ ਗਲਾਈ ਪਾਉਣੇ ਆ, ਚਲੋ ਅੱਧਾ ਇੰਚ ਤਾਂ ਨਹੀਂ ਮੈਂ ਕਦੇ ਘਟਾਇਆ, ਹਲਕਾ ਜਿਹਾ ਫਰਕ ਪੈ ਜਾਂਦਾ, ਫਿਰ ਜਿਹੜਾ ਆਪਣਾ ਮੋਢਾ ਉਹ ਛੋਟਾ ਹੋ ਜਾਂਦਾ। ਜੇ ਤੁਹਾਡਾ ਹੈਵੀ ਸਾਈਜ਼ ਵੀ ਆ ਤਾਂ ਵੀ ਤੁਸੀਂ ਮੋਢਾ ਸਾਢੇ ਸੱਤ ਤੋਂ ਜ਼ਿਆਦਾ ਨਹੀਂ ਰੱਖਣਾ ਜੀ। ਆਪਣੀ ਤਾਂ ਵੀ ਆਪਾਂ ਭਾਰੇ ਆ ਸਰੀਰ ਤੇ ਹੈਵੀ ਸਾਈਜ਼ ਆ ਵੀ ਮੋਢਾ ਵੱਡਾ ਰੱਖ ਲਓ, ਨਹੀਂ ਜੀ ਬ੍ਰੈਸਟ ਦੇ ਨਾਪ ਮੁਤਾਬਕ ਤੁਹਾਡੇ ਮੋਢੇ ਨੇ ਆਪਣੇ ਆਪ ਵੱਧ ਜਾਣਾ। ਅੱਧਾ ਇੰਚ ਦੇਖੋ ਆਪਾਂ ਇੱਥੇ ਘਟਾ ਲਿਆ, ਅੱਧਾ ਇੰਚ ਇੱਥੇ। ਤੇ ਹੁਣ ਆਪਾਂ ਪਾਉਣੀ ਆ ਮੋਢੇ ਦੀ ਗਲਾਈ ਵਾਸਤੇ ਕਿੰਨੇ ਇੰਚ ਤੇ, ਫਰੰਟ ਵਾਲੀ ਇੱਕ ਇੰਚ ਤੇ ਜੀ, ਬੈਕ ਵਾਲੀ ਪਾਉਣੀ ਆ ਦੋ ਇੰਚ ਤੇ ਕਾਟ, ਠੀਕ ਆ ਜੀ। ਹੁਣ ਜਿਹੜੀ ਆਪਾਂ ਮੋਢੇ ਨੂੰ ਗਲਾਈ ਦੇਣੀ ਆ ਉਹ ਦੇਣੀ ਆ ਆਪਾਂ ਬ੍ਰੈਸਟ ਦੇ ਨਾਪ ਮੁਤਾਬਕ। ਬ੍ਰੈਸਟ ਹੈਗੀ ਆ ਦੇਖੋ ਇਹਨਾਂ ਦੀ ਬਾਈ, ਬਾਈ ਦਾ ਹਾਫ ਹੋ ਗਿਆ ਗਿਆਰਾਂ ਇੰਚ। ਆਪਾਂ ਇੱਥੇ ਗਿਆਰਾਂ ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਦਾ ਹਾਫ ਕਰ ਲੈਣਾ ਐਦਾਂ। ਆਪਾਂ ਨੂੰ ਕਿਸੇ ਵੀ ਉਲਝਣ 'ਚ ਪੈਣ ਦੀ ਜ਼ਰੂਰਤ ਨਹੀਂ, ਬਸ ਕਿਸੇ ਵੀ ਸਾਈਜ਼ ਦਾ ਸੂਟ ਆ ਮੋਢੇ ਦਾ ਇਦਾਂ ਨਾਪ ਲਵੋ, ਤੁਹਾਡਾ ਸੂਟ ਬਿਲਕੁਲ ਪਰਫੈਕਟ ਬਣੂਗਾ। ਜਿੰਨਾ ਇੱਥੇ ਆ ਗਿਆ ਨਾਪ ਲਓ, ਉਨਾ ਹੀ ਆਪਾਂ ਇੱਥੇ ਲਾ ਲੈਣਾ। ਪਿਛਲਾ ਲਾਉਣਾ ਆਪਾਂ ਨਿਸ਼ਾਨ ਪੰਜ ਇੰਚ ਤੇ ਹਰ ਇੱਕ ਸਾਈਜ਼ ਦੇ ਵਿੱਚ। ਇਹ ਕਾਟ ਦੇਖੋ ਜੀ ਪਾਉਣੀ ਤਾਂ ਆਪਾਂ ਸਿਰੇ ਤੱਕ ਹੀ ਹੈ, ਮਤਲਬ ਐਦਾਂ ਹੋ ਜਾਂਦਾ ਵੀ ਜੇ ਜ਼ਿਆਦਾ ਦੂਰ ਲੱਗ ਜਾਵੇ ਨਾ ਆਹ ਵਾਲੀ ਨਿਸ਼ਾਨੀ, ਫਿਰ ਉਹ ਨਾ ਬਾਹਰੋਂ ਪਿਛਲੇ ਪਾਸਿਓਂ ਢਿੱਲ ਪੈ ਜਾਂਦੀ ਹੈਗੀ। ਹੁਣ ਆਪਾਂ ਤੁਹਾਨੂੰ ਕਾਟ ਪਾ ਕੇ ਦਿਖਾਵਾਂਗੇ ਮੋਢੇ ਦੀ। ਆ ਦੇਖੋ ਇਹ ਆ ਲਓ ਜੀ, ਆ ਸਿਰੇ ਤੱਕ ਪਾਈ ਆ, ਆਪਾਂ ਇੱਥੇ ਨਹੀਂ ਮਿਲਾਈ ਹੈਗੀ ਸਿਰੇ ਤੱਕ। ਹੁਣ ਆਪਾਂ ਦੇਖੋ ਫਰੰਟ ਵਾਲੀ ਐਸੇ ਤਰ੍ਹਾਂ ਹੀ ਦੇਖੋ ਜੀ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਆ। ਜਦੋਂ ਆਪਾਂ ਇੰਨੀ ਡੂੰਘਾਈ ਫਰੰਟ ਵਾਲੀ ਕਾਟ ਦੇ ਵਿੱਚ ਦੇਨੇ ਆ, ਆਪਣੇ ਮੋਢੇ ਦੇ ਵਿੱਚ ਕਦੇ ਵੀ ਵਲ ਨਹੀਂ ਪੈਂਦੇ। ਵਲ ਉਦੋਂ ਪੈਂਦੇ ਆ ਜਦੋਂ ਆਪਣੇ ਮੋਢੇ ਦੇ ਵਿੱਚ ਢਿੱਲ ਹੁੰਦੀ ਹੈਗੀ ਜਾਂ ਆਪਣੀ ਕਾਟ ਸਹੀ ਨਹੀਂ ਪਈ ਹੁੰਦੀ। ਦੇਖੋ, ਜਦੋਂ ਆਪਾਂ ਅੱਧਾ ਇੰਚ ਘਟਾ ਦਿੰਨੇ ਆ ਤਾਂ ਆਪਣੇ ਆਪ ਦੇਖੋ ਆਹ ਵਾਲਾ ਹਿੱਸਾ ਇੰਨਾ ਘਟ ਜਾਂਦਾ, ਧੁਰ ਤੋਂ ਲੈ ਕੇ ਇੱਥੋਂ ਤੋਂ ਲੈ ਕੇ ਇੰਨਾ ਘਟਦਾ ਹੁੰਦਾ। ਜਦੋਂ ਇਹ ਹਿੱਸਾ ਘਟ ਜਾਂਦਾ ਤਾਂ ਆਪਣੇ ਮੋਢੇ ਦੇ ਵਿੱਚ ਬਿਲਕੁਲ ਵੀ ਵਲ ਨਹੀਂ ਪੈਂਦੇ। ਹੁਣ ਆਪਣਾ ਨੈਕਸਟ ਸਟੈਪ ਹੈਗਾ ਵਾ, ਦੇਖੋ ਜੀ, ਜਿਹੜੀਆਂ ਮੇਰੀਆਂ ਭੈਣਾਂ ਨੂੰ ਮੇਨ ਪ੍ਰੋਬਲਮ ਆਉਂਦੀ ਆ ਕਮਰ ਦੀ। ਦੇਖੋ ਕਮਰ ਭੈਣੇ ਮੈਂ ਹਰ ਇੱਕ ਸਾਈਜ਼ 'ਚ, ਹਰੇਕ ਸਾਈਜ਼ 'ਚ ਨਾਰਮਲ ਆਪਾਂ ਨੂੰ ਸਾਢੇ ਚੌਦਾਂ ਇੰਚ ਤੇ ਰੱਖਣੀ ਚਾਹੀਦੀ ਆ। ਜੇ ਕਿਸੇ ਮੇਰੀ ਭੈਣ ਦੀ ਹਾਈਟ ਜ਼ਿਆਦਾ ਲੰਬੀ ਆ, ਬਹੁਤ ਜ਼ਿਆਦਾ ਲੰਬੀ ਹਾਈਟ ਆ, ਤਾਂ ਤੁਸੀਂ ਪੰਦਰਾਂ ਤੇ ਰੱਖਣੀ ਆ, ਜਾਂ ਕੋਈ ਪੱਚੀ, ਛੱਬੀ, ਸਤਾਈ ਹਿੱਪ ਵਾਲਾ, ਸੌਰੀ ਬ੍ਰੈਸਟ ਵਾਲਾ ਸੂਟ ਆ ਤਾਂ ਤੁਸੀਂ ਪੰਦਰਾਂ ਤੇ ਰੱਖਣੀ ਆ। ਨਹੀਂ ਹਰ ਇੱਕ ਸਾਈਜ਼ ਦੇ ਵਿੱਚ ਸਾਢੇ ਚੌਦਾਂ ਇੰਚ ਕਮਰ ਜੀ ਬਿਲਕੁਲ ਠੀਕ ਰਹਿੰਦੀ ਹੈਗੀ। ਵੀਹ, ਇੱਕੀ, ਬਾਈ, ਤੇਈ, ਚੌਵੀ ਤੱਕ, ਇਸ ਤੋਂ ਨੀਚੇ ਸਤਾਰਾਂ, ਅਠਾਰਾਂ ਬਿਲਕੁਲ ਠੀਕ ਰਹਿੰਦੀ ਆ। ਜਿਹੜਾ ਹਿੱਪ ਦਾ ਨਿਸ਼ਾਨ ਆ ਇਹ ਤੁਸੀਂ ਆਪਣੀ ਮਰਜ਼ੀ ਮੁਤਾਬਕ ਲਾਉਣਾ ਹੁੰਦਾ। ਹਿੱਪ ਦੇਖੋ, ਜਿਵੇਂ ਹੁਣ ਸਾਡੇ ਕਹਿ ਲੈਂਦੇ ਨੇ ਵੀ ਆਪਣੇ ਨਾ ਇੱਥੋਂ ਟਾਕਾਂ ਨਹੀਂ ਨੰਗੀਆਂ ਹੋਣੀਆਂ ਚਾਹੀਦੀਆਂ, ਮਤਲਬ ਕਿ ਕਈ ਵਾਰੀ ਜਦੋਂ ਆਪਣੇ ਜਿੱਥੋਂ ਚਾਕ ਹੁੰਦੇ ਨੇ ਬੰਦ ਹੁੰਦੇ ਨੇ ਉੱਥੋਂ ਆਪਣੀ ਸਕਿਨ ਦੀਂਦੀ ਹੈਗੀ, ਆਪਣੀ ਸਲਵਾਰ ਦੀ ਬੈਲਟ ਨੇਫੇ ਤੋਂ ਉੱਪਰ ਵੀ ਆਪਣਾ ਸਕਿਨ ਦੀਂਦੀ ਹੁੰਦੀ ਆ, ਉਹ ਚੀਜ਼ ਦਿਖਦੀ ਬੁਰੀ ਲੱਗਦੀ ਆ। ਉਹ ਤੁਸੀਂ ਆਪਣੇ ਅਕੋਰਡਿੰਗ ਬਾਈ ਤੇ ਤੇਈ ਤੇ ਰੱਖ ਸਕਦੇ ਹੋਗੇ, ਠੀਕ ਆ ਜੀ। ਬਾਈ ਤੇਈ ਤੇ ਕਿਤੇ ਵੀ ਰੱਖ ਸਕਦੇ ਹੋ। ਅੱਜ ਆਪਾਂ ਤੁਹਾਨੂੰ ਪਲੇਟਾਂ ਬਾਰੇ ਕੁਝ ਨਹੀਂ ਦੱਸਣਾ, ਬਸ ਆਹੀ ਚੀਜ਼ ਦੱਸਣੀ ਸੀ। ਦੇਖੋ ਬਾਈ ਤੇ ਛੋਟੇ ਚਾਕਾਂ ਵਾਲੀ ਕੁੜਤੀ ਪਾਉਂਦੇ, ਇਸ ਤੋਂ ਨੀਚੇ ਵੀ ਲਿਜਾ ਸਕਦੇ ਹੋਗੇ, ਠੀਕ ਹੈ ਜੀ। ਹੁਣ ਜਿਹੜੀ ਕਮਰ ਆ ਇਹ ਤੁਸੀਂ ਆਪਣੇ ਅਕੋਰਡਿੰਗ ਰੱਖਣੀ ਆ। ਜਿੱਦਾਂ ਇਹਨਾਂ ਦੀ ਕਮਰ ਹੈਗੀ ਆ ਸਤਾਰਾਂ ਇੰਚ, ਸਤਾਰਾਂ ਦਾ ਹਾਫ ਹੋ ਗਿਆ ਸਾਢੇ ਸੱਤ। ਇਹਦੇ ਵਿੱਚ ਆਪਾਂ ਇੱਕ ਇੰਚ ਐਕਸਟਰਾ ਲੈਣਾ ਹੁੰਦਾ, ਜਿਹੜਾ ਕਿ ਪਲੇਟਾਂ ਦੇ ਵਿੱਚ ਡੂੰਘਾਈ ਆਉਂਦੀ ਹੈ। ਜੇ ਤੁਸੀਂ ਪਲੇਟਾਂ ਨਹੀਂ ਪਾਉਣੀਆਂ, ਜਿੰਨੀ ਤੁਹਾਡੀ ਕਮਰ ਆ ਤੁਸੀਂ ਉਹਦਾ ਹਾਫ ਕਰਕੇ ਲੈ ਲਓ, ਠੀਕ ਹੈ ਜੀ। ਹੁਣ ਇੱਕ ਮੇਰੀ ਭੈਣ ਦਾ ਮਤਲਬ ਕਮੈਂਟ ਸੀ ਵੀ ਮੇਰੇ ਪਿਛਲੇ ਪਾਸੇ ਮੋਢੇ ਕੋਲੇ ਵਲ ਪੈਂਦੇ ਨੇ ਗਲੇ ਦੇ ਨੀਚੇ, ਉਹਦਾ ਰੀਜ਼ਨ ਕੀ ਹੁੰਦਾ? ਦੇਖੋ ਜੀ, ਆਪਾਂ ਨਾ ਆ ਦੇਖੋ ਇਸ ਤਰ੍ਹਾਂ ਮਿਲਾ ਦਿੰਨੇ ਆ। ਵੈਸੇ ਮੈਂ ਪਹਿਲਾਂ ਵੀ ਵੀਡੀਓਜ਼ 'ਚ ਦੱਸਿਆ, ਇਹ ਇਸ ਤਰ੍ਹਾਂ ਮਿਲਾ ਦਿੰਨੇ ਆ, ਠੀਕ ਹੈ ਜੀ। ਆਪਾਂ ਇਸ ਤਰ੍ਹਾਂ ਮਿਲਾ ਦਿੰਨੇ ਆ। ਇਦੋਂ ਨੀਚੇ ਤਾਂ ਦੇਖੋ ਜੀ ਮੈਂ ਵੈਸੇ ਹੀ ਨਿਸ਼ਾਨ ਲਾਤਾ, ਆਪਾਂ ਇਦੋਂ ਨੀਚੇ ਨਹੀਂ, ਅੱਜ ਆਪਣਾ ਸਿਰਫ ਟੌਪਿਕ ਇੰਨੇ ਹਿੱਸੇ ਦਾ ਹੀ ਹੈਗਾ। ਜਦੋਂ ਨਾ ਆਹ ਦੇਖੋ ਆਹ ਵਾਲਾ ਹਿੱਸਾ ਆਪਣਾ ਇੰਨਾ, ਆਪਣੀ ਬ੍ਰੈਸਟ ਇਹਦੇ ਬਰਾਬਰ ਤਾਂ ਹੁੰਦੀ ਨਹੀਂ ਹੈਗੀ ਬਾਡੀ 'ਚ। ਆਪਣੀ ਜਿਹੜੀ ਬ੍ਰੈਸਟ ਆ ਤੁਸੀਂ ਆਪਣੇ ਕਮੀਜ਼ ਪਾਏ ਹੋਏ ਤੋਂ ਦੇਖਿਓ, ਇੱਥੋਂ ਆਪਾਂ ਨਾ ਆਹ ਚੀਜ਼ ਦੇ ਬਰਾਬਰ ਆਉਂਦੀ ਆ। ਦੇਖੋ ਆਪਾਂ ਇੱਥੋਂ ਤੁਸੀਂ ਢਾਈ ਤੇ ਵੀ ਲਾ ਸਕਦੇ ਹੋ, ਤਿੰਨ ਤੇ ਵੀ ਲਾ ਸਕਦੇ ਹੋ, ਤੁਹਾਡੀ ਇੱਛਾ ਹੈਗੀ। ਢਾਈ ਤੇ ਵੀ ਸੈੱਟ ਆ ਜਾਂਦਾ, ਤਿੰਨ ਤੇ ਵੀ ਆ। ਦੇਖੋ ਆਪਾਂ ਢਾਈ ਤੇ ਲਾ ਲਿਆ। ਢਾਈ ਤੇ ਲਾਉਣ ਤੋਂ ਬਾਅਦ ਆਪਾਂ ਨਾ ਇਹ ਇਹ ਲਾਈਨ ਐਦਾਂ ਸਿੱਧੀ ਲੈ ਆਉਣੀ ਆ, ਇਹ ਇਸ ਤਰ੍ਹਾਂ ਇਸ ਤਰ੍ਹਾਂ ਲਿਆ ਕੇ ਫੇਰ ਇਹਨੂੰ ਆਪਾਂ ਜਿਹੜਾ ਆਪਣੇ ਕਮਰ ਦਾ ਨਿਸ਼ਾਨ ਆ ਇਹਦੇ ਨਾਲ ਮਿਲਾਉਣਾ ਇਸ ਤਰ੍ਹਾਂ। ਆ ਦੇਖੋ, ਇਸ ਤਰ੍ਹਾਂ ਮਿਲਾ। ਤਾਂ ਜਿਹੜੀ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਮੈਂ ਕਮੀਜ਼ ਸਟਿਚ ਕੀਤਾ, ਸਟਿਚ ਕਰਨ ਤੋਂ ਬਾਅਦ ਮੇਰਾ ਕਮੀਜ਼ ਬ੍ਰੈਸਟ ਕੋਲੋਂ ਟਾਈਟ ਹੋ ਗਿਆ। ਉਹ ਕਿਉਂ ਟਾਈਟ ਹੋਇਆ ਜੀ? ਤੁਸੀਂ ਇੰਨਾ ਕੱਪੜਾ ਜਦੋਂ ਆਪਾਂ ਸਿੱਧੀ ਲਾਈਨ ਲਾ ਲੈਂਦੇ ਆ ਨਾ, ਆਪਣਾ ਇੰਨਾ ਕੱਪੜਾ ਦੇਖੋ ਟਾਈਟ ਹੋ ਜਾਣਾ, ਕਿਉਂਕਿ ਆਪਣਾ ਬ੍ਰੈਸਟ ਦੇਖੋ ਆਹ ਵਾਲੀ ਚੀਜ਼ ਦੇ ਬਰਾਬਰ ਹੁੰਦੀ ਹੈਗੀ। ਆਪਣਾ ਇੰਨਾ ਕੱਪੜਾ ਫਿਟਿੰਗ ਦੇ ਵਿੱਚ ਆ ਗਿਆ, ਸਿਲਾਈ ਦੇ ਅੰਦਰ ਆ ਗਿਆ, ਤਾਂ ਆਪਣਾ ਕਮੀਜ਼ ਆਪਣੇ ਆਪ ਟਾਈਟ ਹੋਣਾ। ਆਪਾਂ ਇੱਥੋਂ ਜਦੋਂ ਸਿਲਾਈ ਲਾਉਣੀ ਆ, ਇਸ ਤਰ੍ਹਾਂ ਗਲਾਈ ਚਲਾਉਣੀ ਆ। ਜਦੋਂ ਆਪਾਂ ਇੱਥੇ ਸਿਲਾਈ ਲਾਉਣੇ ਆ ਵੀ ਆ ਤਿੱਖਾ ਨਾ ਬਣੇ, ਇੱਥੋਂ ਹਲਕਾ ਜਿਹਾ ਇੱਕ ਪੁਆਇੰਟ, ਅੱਧਾ ਇੰਚ ਨਹੀਂ, ਮੈਂ ਕਦੇ ਅੱਧਾ ਇੰਚ ਨਹੀਂ, ਇੱਕ ਅੱਧਾ ਪੁਆਇੰਟ ਜੀ ਘਟ ਵੀ ਜਾਂਦਾ, ਕਿਉਂਕਿ ਆਪਾਂ ਇੱਥੋਂ ਦੇਣੀ ਹੁੰਦੀ ਆ ਗੁਲਾਈ। ਇਸ ਤਰ੍ਹਾਂ ਆਪਣੀ ਆਹ ਵਾਲੀ ਸਾਈਡ ਸਿਲਾਈ ਲਗਾਉਣ ਦੇ ਨਾਲ ਕਦੇ ਵੀ ਆਪਣੀ ਕਮੀਜ਼ ਦੇ ਪਿਛਲੇ ਪਾਸੇ ਵਲ ਨਹੀਂ ਪੈਂਦੇ, ਗਲੇ ਦੇ ਨੀਚੇ ਨਹੀਂ ਵਲ ਪੈਂਦੇ, ਮੋਢੇ ਕੋਲੇ ਪਿੱਛੇ, ਤੇ ਆਹ ਵਾਲੀ ਜਗ੍ਹਾ 'ਚ ਕੱਪੜਾ ਨਹੀਂ ਇਕੱਠਾ ਹੁੰਦਾ। ਜਦੋਂ ਆਹ ਚੀਜ਼ ਏਦਾਂ ਤਿੱਖੀ ਹੋਊਗੀ, ਦੇਖੋ ਆਹ ਵਾਲਾ ਕੱਪੜਾ ਇਕੱਠਾ ਹੋਣ ਲੱਗ ਜਾਂਦਾ। ਤੁਸੀਂ ਜਦੋਂ ਵੀ ਸਾਈਡ ਸਿਲਾਈ ਲਾਉਣੀ ਆ, ਐਦਾਂ ਹੀ ਲਾਉਣੀ ਹੈਗੀ ਤੇ ਐਦਾਂ ਹੀ ਤੁਸੀਂ ਪਾਉਣੀਆਂ ਨੇ ਮੋਢੇ ਦੀਆਂ ਕਾਟਾਂ। ਤੇ ਇੱਕ ਜਿਨ੍ਹਾਂ ਭੈਣਾਂ ਦੇ ਗਲੇ ਪਿੱਛੇ ਜਾਂਦੇ ਨੇ, ਬਹੁਤ ਕਮੈਂਟ ਆਉਂਦੇ ਆ ਵੀ ਸਾਡੇ ਗਲੇ ਪਿੱਛੇ ਜਾਂਦੇ ਨੇ, ਵੀ ਅਸੀਂ ਕਟਿੰਗ ਕਿੱਦਾਂ ਕਰੀਏ। ਦੇਖੋ, ਚਾਹੇ ਤਾਂ ਤੁਸੀਂ ਦੇਖੋ, ਮੈਂ ਕਦੇ ਕੀਤੀ ਤਾਂ ਹੈ ਨਹੀਂ, ਇੱਕ ਅੱਧੀ ਵਾਰੀ ਕੀਤੀ ਹੈ, ਕਿਉਂਕਿ ਮੈਨੂੰ ਬੈਸਟ ਆਈਡੀਆ ਇਹ ਲੱਗਦਾ ਗਾ ਜਿਵੇਂ ਜਿਹੜਾ ਫਰੰਟ ਵਾਲਾ ਪੱਲਾ ਹੁੰਦਾ, ਤੁਸੀਂ ਉਹਨੂੰ ਇੱਕ ਇੰਚ ਡਾਊਨ ਕਰ ਲਓ। ਮੈਨੂੰ ਇਸ ਤੋਂ ਬੈਸਟ ਆਈਡੀਆ ਇਹ ਲੱਗਦਾ, ਦੇਖੋ ਤੁਸੀਂ ਸਾਰੀ ਕਟਿੰਗ ਕਰ ਲਓ, ਗਲੇ ਵਗੈਰਾ ਬਣਾ ਕੇ A to Z ਸਾਰਾ ਸੂਟ ਰੈਡੀ ਕਰਕੇ, ਜਦੋਂ ਨਾ ਆਪਾਂ ਸਾਈਡ ਸਿਲਾਈ ਲਾਉਣੀ ਆ, ਉਦੋਂ ਤੁਸੀਂ ਫਰੰਟ ਆ ਮੋਢੇ ਮੋਢੇ ਅਟੈਚ ਕਰਨ ਤੋਂ ਬਾਅਦ ਜਿਹੜਾ ਨੈਕਸਟ ਐਂਡ ਵਾਲਾ ਸਟੈਪ ਹੁੰਦਾ ਆਪਣਾ ਸਾਈਡ ਸਿਲਾਈ ਲਾਉਣ ਦਾ। ਸਾਈਡ ਸਿਲਾਈ ਲਾਉਣ ਟਾਈਮ ਤੁਸੀਂ ਜਿਹੜਾ ਆਪਣਾ ਫਰੰਟ ਵਾਲਾ ਪੱਲਾ, ਉਹਨੂੰ ਜਿਹੜੇ ਹੈਵੀ ਸਾਈਜ਼ ਨੇ ਉਹਦੇ ਵਿੱਚ ਇੱਕ ਇੰਚ, ਜਿਹੜੇ ਨਾਰਮਲ ਸਾਈਜ਼ ਨੇ ਉਹਦੇ ਵਿੱਚ ਤੁਸੀਂ ਅੱਧਾ ਇੰਚ ਫਰੰਟ ਵਾਲਾ ਪੱਲਾ ਨੀਵਾਂ ਕਰਕੇ ਸਿਲਾਈ, ਡਾਊਨ ਕਰਕੇ ਸਿਲਾਈ ਲਾ ਲਓ। ਮੇਰੀ ਇਸ ਟੌਪਿਕ ਤੇ ਵੀਡੀਓ ਵੀ ਜੀ ਦੋ ਤਿੰਨ ਪਾਈਆਂ ਹੋਈਆਂ ਨੇ ਸਟਿਚਿੰਗ ਦੀਆਂ, ਤੁਸੀਂ ਦੇਖ ਸਕਦੇ ਹੋ। ਜਦੋਂ ਆਪਾਂ ਫਰੰਟ ਵਾਲਾ ਪੱਲਾ ਨਾ ਡਾਊਨ ਕਰ ਲੈਂਦੇ ਆ, ਨੀਵਾਂ ਕਰ ਲੈਂਦੇ ਆ, ਤਾਂ ਇੱਥੋਂ ਤੀਰੇ ਕੋਲੋਂ ਉਹ ਆਪਣੇ ਆਪ ਕਮੀਜ਼ ਅੱਗੇ ਨੂੰ ਆ ਜਾਂਦਾ ਤੇ ਜਿਹੜਾ ਆਪਣਾ ਗਲਾ ਫਰੰਟ ਵਾਲਾ ਉਹ ਆਪਣੇ ਆਪ ਆਪਣੇ ਅੱਗੇ ਵਾਲੇ ਪਾਸੇ, ਫਰੰਟ ਵਾਲੇ ਪਾਸੇ ਟਿਕਿਆ ਰਹਿੰਦਾ, ਉਹ ਪਿੱਛੇ ਨੂੰ ਨਹੀਂ ਜਾਂਦਾ ਹੈਗਾ। ਜਦੋਂ ਆਪਣਾ ਫਰੰਟ ਵਾਲਾ ਗਲਾ ਪਿੱਛੇ ਨੂੰ ਨਹੀਂ ਜਾਂਦਾ ਤਾਂ ਆਪਣੀ ਫਿਟਿੰਗ ਪ੍ਰੋਪਰ ਆਉਂਦੀ ਹੈ। ਦੂਸਰਾ, ਫਰੰਟ ਵਾਲਾ ਗਲਾ ਪਿੱਛੇ ਨੂੰ ਜਾਣ ਦਾ ਕਾਰਨ ਹੁੰਦਾ ਆਪਣੀ ਕਮਰ ਦਾ ਨਿਸ਼ਾਨ ਜਦੋਂ ਆਪਾਂ ਉੱਚਾ ਲਾ ਲੈਂਦੇ ਆ। ਆਪਾਂ ਨੂੰ ਨਾ ਤਾਂ ਦੇਖੋ ਜੀ ਸਾਢੇ ਤੇਰਾਂ ਤੇ ਨਾ ਹੀ ਚੌਦਾਂ ਤੇ ਬਿਲਕੁਲ ਨਹੀਂ ਲਾਉਣੀ, ਆਪਾਂ ਜਿਹੜੀ ਫਿਟਿੰਗ ਵਾਲੀ ਸਿਲਾਈ ਆ ਉਹ ਲਾਉਣੀ ਆ ਦੇਖੋ ਜੀ ਸਾਢੇ ਚੌਦਾਂ ਇੰਚ ਤੇ। ਸਾਢੇ ਚੌਦਾਂ ਇੰਚ ਤੇ ਲਾਓ ਤੁਸੀਂ ਕਮਰ ਦਾ ਨਿਸ਼ਾਨ, ਤੁਹਾਡਾ ਫਰੰਟ ਵਾਲਾ ਗਲਾ ਬਿਲਕੁਲ ਪਿੱਛੇ ਨਹੀਂ ਜਾਊਗਾ। ਜਿਹੜੀਆਂ ਪਲੇਟਾਂ ਨੇ ਇਹ ਉੱਚੀਆਂ ਨਹੀਂ ਪਾਉਣੀਆਂ ਚਾਹੀਦੀਆਂ।
ਆਪਾਂ ਨੂੰ ਕਦੇ ਵੀ ਜਿਹੜੀਆਂ ਆਪਣੀਆਂ ਆਪਾਂ ਪਲੇਟਸ ਪਾਉਣੇ ਆ ਨਾ, ਇਹ ਆਪਾਂ ਉੱਚੀਆਂ ਨਹੀਂ ਪਾਉਣੀਆਂ। ਜਦੋਂ ਆਪਾਂ ਇਹ ਨੀਵੀਆਂ ਪਾਵਾਂਗੇ, ਆ ਦੇਖੋ ਆਪਣਾ ਕਮਰ ਦਾ ਨਿਸ਼ਾਨ ਆਗਾ, ਜਦੋਂ ਆਪਣੇ ਕਮਰ ਦੇ ਨਿਸ਼ਾਨ ਦੇ ਬਰਾਬਰ ਆਪਾਂ ਡੂੰਘਾਈ ਦਿੰਨੇ ਆ ਨਾ ਪਲੇਟਾਂ ਨੂੰ, ਤਾਂ ਆਪਣਾ ਗਲਾ ਆਪਣੇ ਆਪ ਹੀ ਪਿੱਛੇ ਨੂੰ ਨਹੀਂ ਜਾਂਦਾ। ਬਸ ਇੱਕ ਤੁਸੀਂ ਕਮਰ ਦਾ ਨਿਸ਼ਾਨ ਸਾਢੇ ਚੌਦਾਂ ਤੇ ਲਾਓ, ਜ਼ਿਆਦਾ ਹੈਵੀ ਸਾਈਜ਼ ਆ, ਜ਼ਿਆਦਾ ਹਾਈਟ ਲੰਬੀ ਵਾਲਾ ਮਤਲਬ ਕਿ ਇਨਸਾਨ ਆ, ਉਹਦਾ ਪੰਦਰਾਂ ਤੇ ਲਾ ਦਿਓ। ਇੱਕ ਤੁਸੀਂ ਇੱਥੋਂ ਜਿਹੜੀ ਫਿਟਿੰਗ ਦੀ ਨਿਸ਼ਾਨੀ ਆ, ਇਹ ਆਪਾਂ ਆ ਜਦੋਂ ਸਾਈਡ ਸਿਲਾਈ ਫਿਟਿੰਗ ਵਾਲੀ ਸਿਲਾਈ ਲਾਉਣੀ ਆ, ਇਹ ਐਦਾਂ ਲਾਉਣੀ ਆ। ਜਦੋਂ ਆਪਾਂ ਐਦਾਂ ਲਾਵਾਂਗੇ ਤਾਂ ਆਪਣੀ ਜਿਹੜੀ ਮਤਲਬ ਕਿ ਬ੍ਰੈਸਟ ਕੋਲੋਂ ਫਿਟਿੰਗ ਬਣ ਕੇ ਆਉਂਦੀ ਆ, ਉਹ ਬਹੁਤ ਸੋਹਣੀ ਬਣ ਕੇ ਆਉਂਦੀ ਆ। ਜਦੋਂ ਆਪਾਂ ਐਦਾਂ ਸਿੱਧੀ ਸਿਲਾਈ ਲਾ ਦਿੰਨੇ ਆ, ਦੇਖੋ ਫਿਰ ਕੀ ਹੁੰਦਾ, ਆਪਣੀ ਬ੍ਰੈਸਟ ਵਾਲੀ ਜਗ੍ਹਾ ਤੇ ਨਾ ਕਮੀਜ਼ ਕਸਿਆ ਕਸਿਆ ਰਹਿੰਦਾ ਤੇ ਜਿਹੜੀ ਆਪਣੀ ਫਿਟਿੰਗ ਆ ਉਹ ਪ੍ਰੋਪਰ ਬਣ ਕੇ ਨਹੀਂ ਆਉਂਦੀ ਹੈਗੀ। ਇਹ ਸੀ ਦੇਖੋ ਜੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਪਾਉਣੀਆਂ ਨੇ ਆਪਾਂ ਕਾਟਾਂ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਦੇ ਦੋ ਤਿੰਨ ਪ੍ਰੋਬਲਮਾਂ ਨੇ, ਦੇਖੋ ਇੱਕ ਸੀਗੇ ਵੀ ਜਿਹੜੀ ਆਪਾਂ ਤਿਰਛੀ ਕਾਟ ਪਾਉਣੀ ਹੈਗੀ, ਆਹ ਦੇਖੋ ਆਹ ਵਾਲੀ, ਇਹ ਦੇਖੋ ਜੀ ਮੈਂ ਦੋਵੇਂ ਪੱਲਿਆਂ 'ਚ ਪਾਉਣੀ ਹੈ, ਦੋਵੇਂ ਪੱਲਿਆਂ 'ਚ ਕਾਟ ਪੈਂਦੀ ਆ। ਇਹ ਕਾਟ ਪਾਉਣ ਦੇ ਨਾਲ ਕਦੇ ਵੀ ਜਿਹੜਾ ਆਪਣਾ ਫਰੰਟ ਆਪਣੇ ਮੋਢੇ ਨੇ ਇਹ ਡਿੱਗਦੇ ਨਹੀਂ ਹੈਗੇ। ਕਈ ਵਾਰੀ ਜਦੋਂ ਆਪਾਂ ਇਹ ਕਾਟ ਨਹੀਂ ਪਾਉਂਦੇ ਨਾ, ਆਪਣੇ ਮੋਢਿਆਂ ਦੇ ਕੋਲ ਆਪਾਂ ਵੀ ਸਿੱਧੀ ਹੋਈ ਕਟਿੰਗ ਕਰ ਲੈਂਦੇ ਆਂਗੇ, ਸਿੱਧੀ ਹੋਈ ਸਿਲਾਈ ਲਾ ਦਿੰਨੇ ਆ, ਆਪਣੇ ਮੋਢਿਆਂ ਕੋਲੇ ਕੀ ਹੁੰਦਾ ਨਾ, ਉੱਪਰ ਬੁਲਬੁਲਾ ਜਿਹਾ ਬਣ ਜਾਂਦਾ, ਇੱਥੋਂ ਮੋਢੇ ਕੋਲੋਂ ਸਿਲਾਈ ਉੱਪਰ ਨੂੰ ਖੜੀ ਰਹਿੰਦੀ ਹੈਗੀ ਤੇ ਮੋਢੇ ਡਿੱਗਦੇ ਨੇ। ਇਸ ਤਰ੍ਹਾਂ ਦੇਖੋ ਜੀ ਮੋਢੇ ਦੀਆਂ ਕਾਟਾਂ ਪਾਉਣ ਦੇ ਨਾਲ ਕਦੇ ਵੀ ਆਪਣੇ ਮੋਢੇ 'ਚ ਵਲ ਨਹੀਂ ਪੈਂਦੇ, ਮੋਢੇ 'ਚ ਝੋਲ ਨਹੀਂ ਆਉਂਦਾ। ਇਸ ਤਰ੍ਹਾਂ ਇੱਥੋਂ ਗਲਾਈ ਦੇਣ ਦੇ ਨਾਲ ਆਪਣੇ Armhole ਦੇ ਨੀਚੇ ਝੋਲ ਨਹੀਂ ਪੈਂਦਾ, ਵਲ ਨਹੀਂ ਪੈਂਦੇ, ਪਿਛਲੇ ਪਾਸੇ ਵਲ ਨਹੀਂ ਪੈਂਦੇ। ਪਿਛਲੇ ਪਾਸੇ ਵਾਲੇ ਵਲ ਆਹ ਵਾਲੀ ਜਗ੍ਹਾ ਤੋਂ ਹੀ ਪਿੱਛੇ ਜਾਂਦੇ ਨੇ, ਇਹੀ ਅੱਗੇ ਆਉਂਦੇ ਨੇ। ਬਸ ਇਹੀ ਸਾਈਡ ਸਿਲਾਈ ਦੀ ਪ੍ਰੋਬਲਮ ਹੁੰਦੀ ਆ। ਦੇਖੋ ਜੀ ਸਿਲਾਈ ਸਿੱਖਣਾ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਆਪਾਂ ਨੂੰ ਜੀ ਐਦਾਂ ਹੋਣਾ ਚਾਹੀਦਾ ਤਾਂ ਆਪਾਂ ਨੂੰ ਸਿਲਾਈ ਆਉਂਦੀ ਆ। ਦੇਖੋ ਛੋਟੀਆਂ-ਛੋਟੀਆਂ ਗੱਲਾਂ ਨੇ, ਆਪਾਂ ਪ੍ਰੋਪਰ ਸ਼ੌਂਕ ਤੇ ਪਿਆਰ ਦੇ ਨਾਲ ਜਦੋਂ ਸਿਲਾਈ ਸਿੱਖਦੇ ਹਾਂ ਜੀ ਆਪਾਂ ਨੂੰ ਆਪਣੇ ਆਪ ਆ ਜਾਂਦੀ ਹੈਗੀ। ਇਹ ਸੀ ਜੀ ਆਪਣੀ ਅੱਜ ਵਾਲੀ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।